ਸਵਾਰੀਆਂ ਨਾਲ ਭਰੀ ਰੋਡਵੇਜ਼ ਦੀ ਬੱਸ ਨਹਿਰ 'ਚ ਡਿੱਗੀ। ਤੁਹਾਨੂੰ ਦੱਸ ਦਈਏ, ਪੰਜਾਬ ਰੋਡਵੇਜ਼ ਪੱਟੀ ਡਿਪੂ ਦੀ ਬੱਸ ਅੰਮ੍ਰਿਤਸਰ ਚੱਬੇ ਦੇ ਕੋਲ ਗੁਰਦੁਆਰਾ ਬਾਬਾ ਨੌਜ ਸਿੰਘ ਦੇ ਨੇੜੇ ਨਹਿਰ 'ਚ ਪਲਟ ਗਈ। ਤੁਹਾਨੂੰ ਇਹ ਵੀ ਦੱਸ ਦਈਏ, ਸਵਾਰੀਆਂ ਦਾ ਬਚਾਅ ਹੋ ਗਿਆ ਹੈ। ਇਹ ਬੱਸ ਪੱਟੀ ਤੋਂ ਅੰਮ੍ਰਿਤਸਰ ਜਾ ਰਹੀ ਸੀ। ਸੰਘਣੀ ਧੁੰਦ ਕਾਰਨ ਇਹ ਹਾਦਸਾ ਵਾਪਰਿਆ। ਲਗਾਤਾਰ ਧੁੰਦ ਕਾਰਨ ਕਈ ਹਾਦਸੇ ਵਾਪਰ ਰਹੇ ਨੇ।
ਹਾਦਸਾ ਆ ਬਈ ਇੱਥੇ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਗੱਡੀ ਥੱਲੇ ਡੇਗੀ। ਧੁੰਦ ਹੈਗੀ ਸੀ। ਪੁਲ ਬਹੁਤ ਨਿੱਕਾ ਹੈਗਾ, ਇੱਥੇ ਹੈ ਹੀ ਨਹੀਂ, ਸਮਾਂ ਹੀ ਨਹੀਂ ਹੈਗਾ। ਮੰਗ ਕਰਦੇ ਸਾਡਾ ਪੁਲ ਸਹੀ ਹੋਣਾ ਚਾਹੀਦਾ। ਨਾ ਇੱਥੇ ਗਰਿੱਲਾਂ, ਨਾ ਕੋਈ ਟੇਪ ਲੱਗੀ ਆ, ਕੱਖ ਨਹੀਂ ਹੈਗਾ ਇੱਥੇ।
ਇਹ ਹਾਦਸਾ ਪੁਲ ਕਰਕੇ ਹੋਇਆ ਜੀ?
ਹਾਂਜੀ।
ਹਾਦਸਾ ਪੁਲ ਕਰਕੇ ਹੋਇਆ ਜੀ?
ਹਾਂਜੀ, ਪੁਲ ਕਰਕੇ ਹੋਇਆ।
ਵਜ੍ਹਾ ਭਾਜੀ?
ਵਜ੍ਹਾ ਭਾਜੀ ਪੁਲ ਕਰਕੇ ਹੋਈ। ਪੁਲ ਨਿੱਕਾ ਬਹੁਤ ਜ਼ਿਆਦਾ। ਇਹ ਤਾਂ ਪੁਲ ਵੀ ਕਾਹਦਾ ਪੁਲ ਹੀ ਆ, ਪੁਲ ਨਹੀਂ ਹੈਗਾ ਇਹ। ਬਹੁਤ ਤੰਗ ਪੁਲ ਆ। ਤੁਸੀਂ ਵੇਖ ਨਾ, ਸੜਕ ਮਗਰੋਂ ਚੌੜੀ ਆ, ਗਾੜੀਆਂ ਪੁਲ ਹੈ ਹੀ ਨਹੀਂ ਆ। ਇੱਥੇ ਤਿੰਨ ਤਿੰਨ ਘੰਟੇ ਦੁਨੀਆ ਫਸੀ ਰਹਿੰਦੀ ਜਾਮ ਦੇ ਵਿੱਚ। ਆਉਂਦਾ ਜਿਹੜਾ ਸੁਣ ਜਾਂਦਾ, ਕੋਈ ਆਉਂਦਾ ਤਾਂ ਨਹੀਂ ਆ। ਅਸੀਂ ਮੰਗ ਕਰਦੇ ਸਾਡਾ ਪੁਲ ਚ- ਚੌੜਾ ਹੋਣਾ ਚਾਹੀਦਾ, ਕੋਈ ਲਾਈਟ ਹੋਣੀ ਚਾਹੀਦੀ ਆ, ਟੇਪਾਂ ਲੱਗਣੀਆਂ ਚਾਹੀਦੀਆਂ, ਗਰਿੱਲਾਂ ਲੱਗਣੀਆਂ ਚਾਹੀਦੀਆਂ। ਪੁਲ ਚੌੜਾ ਹੋਊ ਤਾਂ ਫੇਰ ਹੀ ਆ। ਡੇਲੀ ਐਕਸੀਡੈਂਟ ਹੁੰਦਾ, ਡੇਲੀ, ਇੱਕ ਦਿਨ ਨਹੀਂ ਆ।
ਐਕਸੀਡੈਂਟ ਦਾ ਬਚਾਅ ਹੋ ਸਕਦਾ ਜੀ?
ਹਾਂਜੀ, ਪੁਲ ਚੌੜਾ ਹੋ ਗਿਆ, ਆਪੇ ਬਚਾ ਜਾਣਾ। ਬਾਬੇ ਦੇ ਘਰੋਂ ਗੱਡੀ ਕਿੰਨੀ ਕੁ ਸਪੀਡ ਜਾਊ ਇੱਦੋਂ? ਬਾਬੇ ਦੇ ਮੱਥਾ ਟੇਕਦੇ ਆ, ਦ- ਮਗਰ ਕੋਈ ਮੋਟਰਸਾਈਕਲ ਆ, ਕੋਈ ਕਾਰ ਆ, ਮਹਾ ਸਪੈਸ਼ਲ ਗੇਅਰ ਲਾ ਕੇ ਗੱਡੀ ਮਹਾ ਹੀ ਪੁਲ ਵੀ ਪਾਰ ਕਰਦੀ। ਹਾਂਜੀ ਹਾਂਜੀ, ਬਚਾ ਹੋ ਗਿਆ।
ਡਰਾਈਵਰ ਡਰੂਵਰ?
ਡਰਾਈਵਰ ਵੀ ਡਿੱਗ ਗਿਆ ਸੀ, ਉਹਨੂੰ ਕੱਢ ਕੇ ਉਹਦੇ ਕੱਪੜੇ ਬਦਲੇ, ਉਹਨੂੰ ਜਾ ਕੇ ਚਾਹ ਚੂਹ ਪਿਆਈ ਗੁਰਦੁਆਰੇ। ਡਰਾਈਵਰ ਨੇ ਬਹੁਤ ਕੋਸ਼ਿਸ਼ ਕੀਤੀ ਆ। ਸਾਰਿਆਂ ਨੇ ਕੱਢਿਆ ਇੱਥੇ ਪਿੰਡ ਦੇ ਨਾਲ ਮਿਲ ਕੇ।
ਪਿੰਡ ਦੇ ਨਾਲ?
ਹਾਂ, ਸੀਸਾ ਤੋੜ ਕੇ ਮਗਰਲੀ ਬਾਰੀ ਦਾ। ਮੇਨ ਪੁਲ ਚੌੜਾ ਹੋਣਾ ਚਾਹੀਦਾ। ਇੱਥੇ ਟ੍ਰੈਫਿਕ ਇੰਨੀ, ਐਤਵਾਰ ਤੁਸੀਂ ਮੰਨਣਾ ਚਾਰ ਚਾਰ ਘੰਟੇ ਦੁਨੀਆ ਕੋਈ ਗਲੀਆਂ 'ਚ ਪਾ ਕੇ ਗੱਡੀ ਖੜਦਾ, ਕੋਈ ਕੈਂ ਦੀ ਖੜਦਾ। ਬੱਸਾਂ ਵਾਲਿਆਂ ਦੇ ਟਾਈਮ ਹੁੰਦੇ ਆ, ਹਰ ਇੱਕ ਨੂੰ ਟਾਈਮ ਹੁੰਦਾ। ਕਾਰਾਂ ਆਉਣ ਲੈ ਆਉਂਦਾ, ਕੋਈ ਓਂ ਆੜਦਾ, ਕੋਈ ਥੱਲੇ ਲਿਆ ਕੇ ਠੋਕ ਲੈਂਦਾ, ਮੁੜ ਕੇ ਪੰਗੇ ਪਾ ਹਟਦੇ। ਇੱਥੇ ਤਰਨਤਾਰਨ ਤੋਂ ਜਾਮ ਲੱਗ ਜਾਂਦਾ, ਅੰਮ੍ਰਿਤਸਰ ਤੱਕ, ਉਹ ਹਾਈ ਬੋਰਡ ਪੁਲ ਤੱਕ ਚ- ਲੱਗਾ ਰਹਿੰਦਾ ਉੱਤੇ।
ਸਵੇਰੇ ਉਹ ਪਰਲੇ ਬੰਨੇ ਹੋਇਆ ਤੇ ਮੁੜ ਕੇ ਫਿਰ ਬੱਸ ਇਸ ਬੰਨੇ ਡਿੱਗ ਗਈ।
ਹਾਂਜੀ, ਤੇ ਕਿੰਨੇ ਜਣੇ ਬੈਠੇ ਸੀ ਬੱਸ ਦੇ ਵਿੱਚ?
ਪੈਂਤੀ ਤੋਂ ਚਾਲੀ।
ਤੇ ਕਿਸ ਤਰ੍ਹਾਂ ਬਚਾਅ ਕੀਤਾ ਜੀ ਉਹਨਾਂ ਦਾ?
ਬਾਰੀ ਤੋੜ ਕੇ ਫਿਰ ਕੱਢੇ।
ਹੂੰ। ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਕੁ ਐਕਸੀਡੈਂਟ ਹੋ ਰਹੇ ਨੇ ਲਗਾਤਾਰ?
ਲਗਾਤਾਰ ਵੱਧ ਹੋ ਰਹੇ ਆ, ਡੇਲੀ ਹੋ ਰਿਹਾ, ਡੇਲੀ।
ਹੂੰ।
ਕੋਈ ਨਾਗਾ ਪੈਂਦਾ ਕਿਤੇ ਪ੍ਰਮਾਤਮਾ ਵੱਲੋਂ ਵੀ।
ਹਾਂਜੀ।
ਇਧਰ ਦੇਖੋ ਕਿੰਨੀਆਂ ਗੱਡੀਆਂ ਆਉਂਦੀਆਂ, ਕੋਈ ਹੈਗਾ ਰਾਹ 'ਚ?
ਐਕਸੀਡੈਂਟ ਦਾ ਵੱਡਾ ਕਾਰਨ ਕੀ ਹੈ?
ਪੁਲ ਛੋਟਾ।
ਹੂੰ। ਤੇ ਕਿੰਨੇ ਸਮੇਂ ਤੋਂ ਛੋਟਾ ਜੀ ਇਹ ਪੁੱਲ?
ਇਹ ਸ਼ੁਰੂ ਤੋਂ ਛੋਟਾ।
ਹੂੰ।
ਹੁਣ ਗਾਂਹ ਦੁਨੀਆ ਵੱਧਦੀ ਗਈ ਹੈ ਤੇ ਪੁਲ ਬਣੇ ਨਹੀਂ।
ਅੱਛਾ ਜੀ।
ਪੈਰੋਂ ਪੈਰ ਦੁਨੀਆ ਜਿਹੜੀ ਆ ਉਹ ਵੱਧਦੀ ਜਾਂਦੀ ਹੈ, ਗੱਡੀਆਂ ਵੱਧਦੀਆਂ ਜਾਂਦੀਆਂ ਤੇ ਪੁਲ ਉੱਥੇ ਦਾ ਉੱਥੇ, ਸੜਕ ਵੀ ਜਿਹੜੀ ਉਹ ਵੱਧ ਗਈ ਹੈ।
ਹੂੰ। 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 ਤੇ ਪੁੱਲ ਕਿਉਂ ਨਹੀਂ ਵੱਡਾ ਕੀਤਾ ਜਾ ਰਿਹਾ?
ਇਹ ਹੁਣ ਗੌਰਮੈਂਟ ਨੂੰ ਪਤਾ ਹੋਵੇ।
ਹੂੰ। ਤਾਂ ਤੁਹਾਡੇ ਵੱਲੋਂ ਪਹਿਲਾਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ ਕਿਸੇ ਨੂੰ?
ਇੱਥੇ ਜਿਹੜੇ ਪੱਤਰਕਾਰ ਕੋਈ ਆਉਂਦਾ, ਉਹ ਇੱਥੋਂ ਸੁਣ ਕੇ ਚੱਲ ਜਾਂਦੇ, ਮੁੜ ਕੇ ਸੁਣਾਈ ਕਿਸੇ ਦੀ ਹੁੰਦੀ ਨਹੀਂ।
ਹੂੰ। ਹੂੰ।
ਤੇ ਸਰਕਾਰਾਂ ਤੇ ਇੱਥੋਂ ਹੀ ਲੰਘਦੀਆਂ ਹੋਏ ਜੀ, ਸਰਕਾਰਾਂ।
ਪਰ ਕੰਮ ਜਨਾਬ, ਕੰਮ ਜਿਹੜਾ ਪੱਤਰਕਾਰਾਂ ਦਾ ਪੱਤਰਕਾਰਾਂ ਦਾ ਕੰਮ ਆ ਖਬਰ ਲਾਉਣੀ, ਤਾਂ ਸਰਕਾਰ ਨੂੰ ਚਾਹੀਦਾ ਨਾ ਕਿ ਇਹ ਕੰਮ ਹੋਣੇ ਚਾਹੀਦੇ ਨੇ।
ਇਹ ਸਰਕਾਰ ਕਰੇ ਫੇਰ ਹੈ ਨਾ, ਵਿਧਾਇਕ ਕਰਨ ਜਿਹੜੇ ਵੋਟਾਂ ਲੈਂਦੇ ਆ।
ਤੇ ਤੁਹਾਡੇ ਤੁਹਾਡੇ ਘਰ ਜਿਹੜੇ ਵੋਟਾਂ ਲੈਣ ਆਉਂਦੇ, ਤੁਸੀਂ ਉਦੋਂ ਗੱਲ ਨਹੀਂ ਕਰਦੇ ਉਹਨਾਂ ਨਾਲ?
ਉਹ ਆਗੂ ਹੱਥਾਂ ਨੇ ਕਰਨੇ ਆ, ਔਰ ਮੇਰੇ ਤੇਰੇ ਅੱਗੇ ਥੋੜਾ ਕਰ ਲੈਣੀ।
ਉਹ ਪਰ ਆਗੂ ਹੱਥਾਂ ਤੇ ਕਰਨੇ ਆ, ਪਰ ਜਦੋਂ ਵੋਟਾਂ ਲੈਣ ਲਈ ਜਾਂਦੇ, ਕੀ ਉਹਨਾਂ ਦੀ ਆਪਣੀ ਮੁਸ਼ਕਲ ਦਾ ਹੱਲ ਨਹੀਂ ਦੱਸਦੇ ਕਿ ਮੁਸ਼ਕਲ ਆ ਰਹੀ ਆ?
ਉਹ ਸ- ਮੁਸ਼ਕਲ ਹੱਲ ਜਿਹੜੀ ਵੱਡੀ ਰੋਡ ਦੀ ਜਗ੍ਹਾ, ਉਹ ਰੋਡ ਦੀ ਆਪ ਹੋਣੀ ਆ, ਤੇ ਜਿਹੜੀ ਪਿੰਡ ਦੀ ਨਹੀਂ, ਉਹ ਪਿੰਡ ਦੀ ਤੇ ਵੱਖਰੀ ਹੋਣੀ ਆ।
ਹੂੰ ਹੂੰ
ਇਹ ਤੇ ਹੁਣ ਜਿਹੜੀ ਸਰਕਾਰ ਆਉਂਦੀ, ਉਹਨੂੰ ਇਹ ਆਪ ਨਾਲ ਚਾਹੀਦਾ ਨਾ ਵੀ ਬਾਬੇ ਦੇ ਲਾਗੇ ਪੁਲ ਆ ਤੇ ਮੈਂ ਪੁਲ ਵੱਡਾ ਕਰਾਵਾਂ।
ਹੂੰ ਹੂੰ।